ਉਚਾਰਨ ਕਰੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹੁਣ ਸਾਹਿਬ ਜੀ ਬਚਨ ਕਰ ਰਹੇ ਨੇ ਕਿ ਜਹ ਜਹ ਪੇਖੋ ਤਹ ਹਜੂਰ, ਜਹ ਜਹ ਪੇਖੋ ਤਹ ਹਜੂਰ, ਕਿ ਜਿੱਧਰ ਵੀ ਮੈਂ ਦੇਖਦਾ ਉਧਰ ਹੀ ਉਸ ਅਕਾਲ ਪੁਰਖ ਦਾ ਪਸਾਰਾ। ਜਪਜੀ ਸਾਹਿਬ ਅਸੀਂ ਰੋਜ਼ਾਨਾ ਜਾਪ ਕਰਦੇ ਹਾਂ ਗੁਰੂ ਖਾਲਸਾ ਜੀ, ਕਿ ਕੀਤਾ ਪਸਾਉ ਏਕੋ ਕਵਾਓ, ਤਿਸ ਤੇ ਹੋਏ ਲੱਖ ਦਰਿਆਓ। ਇਹ ਸਾਰਾ ਉਹਦਾ ਹੀ ਹੈ ਗੁਰੂ ਕੇ ਪਿਆਰਿਓ। ਉਹੀਓ ਰਿਪੀਟ ਕਹਿ ਲਓ ਜਾਂ ਉਹਨੂੰ ਪਾਤਸ਼ਾਹ ਜੀ ਨੇ ਉਹਨਾਂ ਬਚਨਾਂ ਨੂੰ ਦ੍ਰਿੜ ਕਰਵਾ ਦਿੱਤਾ ਪੰਚਮ ਪਾਤਸ਼ਾਹ ਜੀ ਨੇ ਕਿ ਜਹ ਜਹ ਪੇਖੋ ਤਹ ਹਜੂਰ, ਹਜੂਰ ਅਕਾਲ ਪੁਰਖ, ਕਿ ਉਹ ਸਾਰੇ ਪਾਸੇ ਉਹਦਾ ਹੀ ਬੋਲ ਬਾਲਾ ਹੈ, ਉਹਦੀ ਹੀ ਤਾਕਤ ਕੰਮ ਕਰਦੀ ਹੈ। ਭਾਵ ਉਹਦੇ ਅਨੁਸਾਰ ਹੀ ਇਹ ਸੰਸਾਰ, ਇਹ ਪਤਾਲ, ਇਹ ਜੋ ਵੀ ਅਸੀਂ ਦੇਖਦੇ ਹਾਂ ਖੰਡਾਂ ਬ੍ਰਹਮੰਡਾਂ ਦੇ ਅੰਦਰ, ਉਹਦਾ ਹੀ ਹੁਕਮ ਚੱਲਦਾ, ਉਹੀ ਸਾਰੇ ਪਾਸੇ ਵਰਤ ਰਿਹਾ। ਇੰਜ ਵੀ ਕਹਿ ਸਕਦੇ ਹਾਂ, ਜਹ ਜਹ ਪੇਖੋ, ਜਿੱਧਰ ਵੀ ਮੈਂ ਦੇਖਦਾ ਕਿ ਅਕਾਲ ਪੁਰਖ ਤੁਸੀਂ ਆਪ ਹੀ ਹੋ। ਜਹ ਜਹ ਪੇਖੋ ਤਹ ਹਜੂਰ, ਦੂਰ ਕਤੋ ਨਾ ਜਾਈ, ਕਿ ਕਿਤੇ ਦੂਰ ਨਹੀਂ, ਉਹ ਸਾਡੇ ਸਾਰਿਆਂ ਦੇ ਵਿੱਚ ਹੈ। ਤੇ ਨੌਵੇਂ ਨਾਨਕ ਪਾਤਸ਼ਾਹ ਜੀ ਨੇ ਇੱਕ ਬਚਨ ਕੀਤਾ ਕਿ ਕਾਹੇ ਰੇ ਬਨ ਖੋਜਨ ਜਾਈ। ਧਨਾਸਰੀ ਰਾਗ ਦੇ ਅੰਦਰ ਹੀ ਗੁਰੂ ਕੇ ਪਿਆਰਿਓ ਇੱਕ ਸ਼ਬਦ ਹੈ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ, ਉਹਨੂੰ ਸਮਝਣ ਦਾ ਯਤਨ ਕਰਿਓ ਕਿ ਪਾਤਸ਼ਾਹ ਜੀ ਨੇ ਸਾਨੂੰ ਕੀ ਸਮਝਾਇਆ ਕਿ ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ, ਤੋਹੀ ਸੰਗ ਸਮਾਈ। ਕਿ ਤੁਸੀਂ ਕਿੱਥੇ ਖੋਜਦੇ ਹੋ ਉਹਨੂੰ? ਹੁਣ ਇੱਥੇ ਪੰਚਮ ਪਾਤਸ਼ਾਹ ਜੀ ਨੇ ਕਿਹਾ ਕਿ ਜਹ ਜਹ ਪੇਖੋ ਤਹ ਹਜੂਰ, ਤੇ ਨੌਵੇਂ ਨਾਨਕ ਪਾਤਸ਼ਾਹ ਜੀ ਨੇ ਕਿਹਾ ਕਿ ਕਾਹੇ ਰੇ ਬਨ ਖੋਜਨ ਜਾਈ। ਕਹਿੰਦੇ ਤੁਸੀਂ ਭਾਈ ਬਣਾਂ ਦੇ ਵਿੱਚ ਜਿਸ ਤਰ੍ਹਾਂ ਸੰਨਿਆਸੀ ਲੋਕ ਜਾਂ ਜੋ ਵੀ ਅਸੀਂ ਆਪਣੇ ਮਨ ਦੇ ਕਰਕੇ ਜੋ ਸਾਡੀ ਸਮਝ ਕੰਮ ਕਰਦੀ ਹੈ ਕਿ ਕੋਈ ਕਿਤੇ ਨੂੰ ਭਾਲਦਾ ਅਕਾਲ ਪੁਰਖ ਨੂੰ, ਕੋਈ ਕਿਤੇ ਭਾਲਦਾ, ਮੁਬਾਰਕ ਹੈ ਉਹਨਾਂ ਨੂੰ ਕਿ ਗੁਰੂ ਪਾਤਸ਼ਾਹ ਨੂੰ, ਗੁਰੂ ਪਾਤਸ਼ਾਹ ਦੇ ਹੁਕਮ ਦੇ ਅਨੁਸਾਰ ਉਹਨਾਂ ਦੀ ਆਪਣੀ ਸੋਚ ਹੈ, ਜਿਸ ਤਰ੍ਹਾਂ ਵੀ ਉਹ ਜੁੜੇ ਹੋਏ ਨੇ, ਜਿੱਥੇ ਵੀ ਭਾਲਦੇ ਨੇ ਉਸ ਅਕਾਲ ਪੁਰਖ ਨੂੰ ਤਲਾਸ਼ ਕਰਦੇ ਨੇ, ਉਹਨਾਂ ਦੀ ਤਲਾਸ਼ ਉਹਨਾਂ ਦੀ ਮੁਬਾਰਕ ਹੈ। ਪਰ ਜੋ ਸਾਨੂੰ ਗੁਰ ਸ਼ਬਦ ਦੇ ਅਨੁਸਾਰ ਗੁਰੂ ਸਾਹਿਬ ਜੀ ਸਮਝਾ ਰਹੇ ਨੇ, ਇਸ ਮੱਤ ਦੇ ਅਨੁਸਾਰ ਅਸੀਂ ਸਮਝਣ ਦਾ ਯਤਨ ਕਰਨਾ ਹੈ। ਪਾਤਸ਼ਾਹ ਨੌਵੇਂ ਨਾਨਕ ਵੀ ਇਹ ਕਹਿ ਰਹੇ ਨੇ ਕਿ ਕਾਹੇ ਰੇ ਬਨ ਖੋਜਨ ਜਾਈ, ਮਨੋਵਿਰਤੀਆਂ ਇਕਾਗਰ ਰੱਖਿਓ। ਇੱਥੇ ਪਾਤਸ਼ਾਹ ਨੇ ਕਿਹਾ ਨਾ ਕਿ ਜਹ ਜਹ ਪੇਖੋ ਤਹ ਹਜੂਰ, ਦੂਰ ਕਤੋ ਨਾ ਜਾਈ, ਕਿ ਉਹ ਦੂਰ ਨਹੀਂ ਹੈਗਾ, ਉਹ ਸਾਰਿਆਂ ਦੇ ਵਿੱਚ ਹੀ ਵਿਆਪ ਰਿਹਾ, ਉਹ ਸਾਰਿਆਂ ਦੇ ਵਿੱਚ ਹੀ ਵਿਆਪ ਰਿਹਾ। ਭਗਤ ਰਵਿਦਾਸ ਜੀ ਨੇ ਵੀ ਇੱਕ ਵਚਨ ਕੀਤਾ ਕਿ ਕਹਿ ਰਵਿਦਾਸ ਹਾਥ ਪੈ ਨੇਰੈ, ਕਿ ਉਹ ਤੇ ਭਾਈ ਹੱਥਾਂ ਪੈਰਾਂ ਤੋਂ ਵੀ ਨੇੜੇ ਹੈ, ਇਤਨਾ ਨੇੜੇ ਹੈ ਸਾਡੇ, ਦੂਰ ਨਹੀਂ ਹੈ ਕਿਤੇ ਉਹ। ਤੇ ਨੌਵੇਂ ਨਾਨਕ ਨੇ ਕਿਹਾ ਕਿ ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ। ਉਹ ਰਹਿੰਦਾ ਵੀ ਸਾਰਿਆਂ ਵਿੱਚ ਹੈ ਤੇ ਹੈ ਵੀ ਨਿਰਲੇਪ। ਫਿਰ ਬੇਨਤੀ ਕਰਾਂ ਕਿ ਸਰਬ ਨਿਵਾਸੀ, ਕਿ ਸਾਰਿਆਂ ਵਿੱਚ ਵੀ ਹੈ, ਹਾਜ਼ਰ ਸਾਰਿਆਂ ਵਿੱਚ ਹੀ ਹੈ, ਤੇ ਸਦਾ ਅਲੇਪਾ, ਆਪਣੇ ਆਪ ਨੂੰ ਇਹਨੇ ਦੁਨੀਆਦਾਰਾਂ ਤੋਂ ਉੱਪਰ ਵੀ ਰੱਖਿਆ, ਦੂਰ ਵੀ ਰੱਖਿਆ। ਜੈਸੇ ਜਲ ਮੈਂ ਕਮਲ ਨਿਰਾਲਮ, ਜੈਸੇ ਜਲ ਮੈਂ ਕਮਲ ਨਿਰਾਲਮ ਮੁਰਗਾਈ ਨਹਿ ਸਾਣੈ, ਕਿ ਜਿਸ ਤਰ੍ਹਾਂ ਚਿੱਕੜ ਦੇ ਵਿੱਚ ਕਮਲ ਨੇ ਆਪਣੀ ਸੁੰਦਰਤਾ ਨੂੰ ਕਾਇਮ ਰੱਖਿਆ ਹੋਇਆ, ਉਹ ਚਿੱਕੜ ਵਿੱਚੋਂ ਪੈਦਾ ਹੁੰਦਾ, ਪਰ ਉਦੋਂ ਉਤਾਂਹ ਉੱਠ ਕੇ ਆਪਣੀ ਸੁੰਦਰਤਾ ਰੂਪੀ ਖੁਸ਼ਬੂ ਆਏ ਗਏ ਜਾਂਦੇ ਰਾਹੀ ਦੀ ਝੋਲੀ ਵਿੱਚ ਪਾ ਰਿਹਾ। ਸੰਬੰਧ ਦਾ ਚਿੱਕੜ ਵਿੱਚ ਹੈ, ਦੇਖੋ ਗੁਰੂ ਪਿਆਰਿਓ, ਖਿਆਲ ਕਰਿਓ, ਪਰ ਉਹਨੇ ਚਿੱਕੜ ਤੋਂ ਉੱਪਰ ਉੱਠ ਕੇ ਆਪਣੇ ਸੁਭਾਅ ਨੂੰ ਨਹੀਂ ਤਿਆਗਿਆ, ਆਪਣੇ ਸੁਭਾਅ ਨੂੰ ਤਿਆਗਿਆ ਨਹੀਂ ਕਿ ਮੈਂ ਕਿਤੇ ਚਿੱਕੜ ਵਿੱਚੋਂ ਪੈਦਾ ਹੋਇਆ, ਇਹਦਾ ਹੀ ਰੂਪ ਹੋ ਜਾਵਾਂ, ਨਹੀਂ। ਉਹਨੇ ਕਮਲ ਦੇ ਜੋ ਸੁਭਾਅ ਹੈ ਉਹਦੇ ਅਨੁਸਾਰ ਹੀ ਉਹ ਸਾਰਿਆਂ ਦੀ ਝੋਲੀ ਵਿੱਚ ਖੁਸ਼ਬੂ ਵੰਡ ਰਿਹਾ, ਖੁਸ਼ਬੂ ਪਾ ਰਿਹਾ। ਇਸੇ ਤਰ੍ਹਾਂ ਮੁਰਗਾਈ ਨਹਿ ਸਾਣੇ, ਹੁਣ ਮੁਰਗਾਬੀ ਨੇ ਜਿਹੜੀ ਜਲ ਵਿੱਚ ਰਹਿਣ ਵਾਲਾ ਪੰਛੀ ਹੈ, ਉਹਦੀ ਖੁਰਾਕ ਪਾਣੀ ਵਿੱਚ ਹੈ, ਉਹ ਪਾਣੀ ਵਿੱਚ ਡੂੰਘੇ ਚਲੀ ਜਾਂਦੀ ਹੈ। ਤੇ ਫਿਰ ਗੁਰੂ ਕੇ ਪਿਆਰਿਓ, ਜਦੋਂ ਉਹ ਪਾਣੀ ਵਿੱਚ ਖਤਰਾ ਭਾਂਪਦੀ ਹੈ ਤੇ ਉਹ ਉਹੀ ਉਹ ਫੰਘਾਂ ਦੇ ਨਾਲ ਉੱਡ ਜਾਂਦੀ ਹੈ। ਜਦੋਂ ਕਿ ਆਮ ਪੰਛੀ ਜਦੋਂ ਉਹਦੇ ਫੰਘਾਂ ਨੂੰ ਪਾਣੀ ਲੱਗ ਜਾਵੇ ਤੇ ਉਹ ਮੌਤ ਨੂੰ ਪਿਆਰਾ ਹੋ ਜਾਂਦਾ, ਖਤਮ ਹੋ ਜਾਂਦਾ, ਉੱਡ ਨਹੀਂ ਸਕਦਾ, ਉਹਦੇ ਉੱਤੇ ਪਾਣੀ ਭਾਰੂ ਹੋ ਜਾਂਦਾ। ਤੇ ਗੁਰੂ ਪਿਆਰਿਓ ਫਿਰ ਕੀ, ਇਸੇ ਤਰ੍ਹਾਂ ਪਾਤਸ਼ਾਹ ਜੀ ਕਹਿੰਦੇ ਨੇ ਕਿ ਉਸ ਪਰਮ ਪਿਤਾ ਪਰਮੇਸ਼ਰ ਨੇ ਸਾਡੇ ਵਿੱਚ ਵੀ ਸਾਰਿਆਂ ਵਿੱਚ ਵਾਸਾ ਕੀਤਾ ਤੇ ਸਾਡੇ ਤੋਂ ਨਿਰਲੇਪ ਵੀ ਹੈ। ਤੁਸੀਂ ਬਾਹਰ ਕਿਉਂ ਖੋਜਦੇ ਹੋ ਜਦੋਂ ਹੈ ਸਾਡੇ ਅੰਦਰ? ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ। ਤੇ ਉਹ ਭਾਈ ਸਾਰਿਆਂ ਵਿੱਚ ਸਮਾ ਰਿਹਾ। ਕਹਿੰਦੇ ਇੱਕ ਫਿਰ ਉਦਾਹਰਣ ਦਿੱਤੀ ਨੌਵੇਂ ਨਾਨਕ ਪਾਤਸ਼ਾਹ ਗੁਰੂ ਤੇਗ ਬਹਾਦਰ, ਜਿਨ੍ਹਾਂ ਦਾ ਅੱਜ ਸ਼ਹਾਦਤ ਦਾ ਦਿਹਾੜਾ ਹੈ, ਜਿਨ੍ਹਾਂ ਦਾ ਅੱਜ ਸ਼ਹਾਦਤ ਦਾ ਦਿਹਾੜਾ, ਜਿਨ੍ਹਾਂ ਨੇ ਅੱਜ ਦੇ ਦਿਨ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਹਿੰਦੂ ਧਰਮ ਦੀ ਰਾਖੀ ਦੇ ਲਈ ਫਿਰ ਬੇਨਤੀ ਕਰਾਂ, ਉਹਨਾਂ ਨੂੰ ਹਿੰਦ ਦੀ ਚਾਦਰ ਕਿਹਾ ਹੀ ਇਸੇ ਕਰਕੇ ਜਾਂਦਾ ਕਿ ਹਿੰਦੂ ਧਰਮ ਦੀ ਰੱਖਿਆ ਦੇ ਲਈ, ਉਹਦੀ ਇੱਜ਼ਤ ਮਾਣ ਨੂੰ ਢੱਕਣ ਦੇ ਲਈ ਉਹਨਾਂ ਨੇ ਆਪਣਾ ਬਲੀਦਾਨ ਦੇ ਦਿੱਤਾ। ਆਮ ਸ਼ਬਦਾਂ ਵਿੱਚ ਇਹ ਵੀ ਕਹਿੰਦੇ ਆ, ਜਿਸ ਤਰ੍ਹਾਂ ਅਸੀਂ ਪੜ੍ਹਿਆ ਨਾ ਪਹਿਲਾਂ, ਤਿਲਕ ਜੰਜੂ ਰਾਖਾ ਪ੍ਰਭੂ ਤਾਕਾ, ਤਿਲਕ ਅਤੇ ਜੰਜੂ ਦਾ ਰਾਖਾ। ਨਹੀਂ, ਉਸ ਵੇਲੇ ਔਰੰਗਜ਼ੇਬ ਵਰਗਿਆਂ ਨੇ ਹੁਕਮ ਕੀਤਾ ਸੀ ਕਿ ਕਿਸੇ ਦੇ ਮੱਥੇ ਤੇ ਤਿਲਕ ਨਹੀਂ ਹੋਣਾ ਚਾਹੀਦਾ, ਕਿਸੇ ਦੇ ਗਲ ਵਿੱਚ ਜੰਜੂ ਨਹੀਂ ਹੋਣਾ ਚਾਹੀਦਾ, ਪਰ ਉਹਦੀ ਰਖਵਾਲੀ ਪਾਤਸ਼ਾਹ ਨੇ ਕੀਤੀ। ਇੱਕ ਪਾਸੇ ਗੁਰੂ ਨਾਨਕ ਸਾਹਿਬ ਜੀ ਨੇ ਪਹਿਲੇ ਰੂਪ ਦੇ ਅੰਦਰ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਉਸ ਵਕਤ ਗੁਰੂ ਨਾਨਕ ਸਾਹਿਬ ਜੀ ਦੇ ਰੂਪ ਅੰਦਰ ਇਸੇ ਹੀ ਜੰਜੂ ਨੂੰ ਪਾਣ ਤੋਂ ਇਨਕਾਰੀ ਕਰ ਦਿੱਤੇ, ਇਨਕਾਰੀ ਹੋ ਗਏ। ਤੇ ਖਿਆਲ ਕਰਿਓ, ਫਿਰ ਇਸੇ ਹੀ ਜੰਜੂ ਦੀ ਰੱਖਿਆ ਵੀ ਕੀਤੀ। ਹੁਣ ਜੇ ਡੂੰਘਾਈ ਵਿੱਚ ਜਾਵਾਂਗੇ, ਮੈਂ ਪਹਿਲਾਂ ਬੇਨਤੀ ਕਰਾਂ ਕਿ ਸਮਾਂ ਸੀਮਤ ਹੈ, ਕਿ ਉਹ ਕਿਉਂ ਉਸ ਵੇਲੇ ਪਾਣ ਤੋਂ ਇਨਕਾਰੀ ਹੋਏ ਤੇ ਰੱਖਿਆ ਕਿਉਂ ਕੀਤੀ, ਇਹਨੂੰ ਬਰੀਕੀ ਨਾਲ ਸਮਝਣ ਦੀ ਲੋੜ ਹੈ। ਫਿਰ ਇਹਦੇ ਬਾਰੇ ਵਿਚਾਰਾਂ ਕਰਾਂਗੇ। ਤੇ ਪਾਤਸ਼ਾਹ ਜੀ ਨੇ, ਨੌਵੇਂ ਨਾਨਕ ਸਾਹਿਬ ਜੀ ਨੇ ਇਹ ਵੱਡਾ ਬਲੀਦਾਨ ਅੱਜ ਦੇ ਦਿਨ 1675 ਈਸਵੀ ਵਿੱਚ ਉਹ ਹੁਣ ਬਚਨ ਕਰਦੇ ਨੇ। ਇਹ ਵੀ ਧਨਾਸਰੀ ਰਾਗ ਦੇ ਵਿੱਚ ਹੀ ਬਚਨ ਹੈ ਕਿ ਪੁਹਪ ਮਧ ਜਿਉ ਬਾਸ ਬਸਤ ਹੈ, ਪੁਹਪ ਮਧ ਜਿਉ ਬਾਸ ਬਸਤ ਹੈ। ਜਿਸ ਤਰ੍ਹਾਂ ਫੁੱਲ ਦੇ ਅੰਦਰ, ਫੁੱਲ ਦੇ ਅੰਦਰ ਪੁਹਪ, ਫੁੱਲ ਦੇ ਅੰਦਰ ਵਾਸ ਬਸਤ ਹੈ। ਵਾਸ ਹੁੰਦੀ ਖੁਸ਼ਬੂ, ਕਿ ਖੁਸ਼ਬੂ ਦਾ ਵਾਸ ਹੈ। ਦਿਖਾਈ ਤੇ ਨਹੀਂ ਦਿੰਦੀ ਸਾਨੂੰ ਖੁਸ਼ਬੂ, ਪਰ ਜਦੋਂ ਉਹਨੂੰ ਅਸੀਂ ਸਮਝਣ ਦਾ ਯਤਨ ਕਰੀਏ, ਉਹਨੂੰ ਅਸੀਂ ਮਹਿਸੂਸ ਕਰੀਏ ਤੇ ਸਾਨੂੰ ਪਤਾ ਲੱਗਦਾ ਕਿ ਖੁਸ਼ਬੂ ਹੈ, ਭਾਵ ਨਿਰੰਕਾਰ ਹੈ। ਪੋਹੇ ਮੱਧ ਜਿਉ ਵਾਸ ਵਸਤ ਹੈ। ਇੱਕ ਉਦਾਹਰਣ ਦਿੱਤੀ, ਕਹਿੰਦੇ ਮੁਕਰ ਮਾਹੇ ਜੈਸੇ ਛਾਈ। ਮੁਕਰ ਕੀ ਹੁੰਦਾ? ਮਿਰਰ, ਇੰਗਲਿਸ਼ 'ਚ ਕਹਿੰਦੇ ਆ ਮਿਰਰ, ਆਮ ਸ਼ਬਦਾਂ ਵਿੱਚ ਕਹਿੰਦੇ ਆ ਸ਼ੀਸ਼ਾ। ਕਹਿੰਦੇ ਜਿਸ ਤਰ੍ਹਾਂ ਸ਼ੀਸ਼ੇ ਦੇ ਵਿੱਚ ਪਰਛਾਈ ਦਾ ਵਾਸ ਹੈ, ਜਦੋਂ ਵੀ ਸ਼ੀਸ਼ਾ ਕਦੇ ਵੀ ਕੋਈ ਮੂਹਰੇ ਅੱਖ ਆਪਣੇ ਚਿਹਰੇ ਮੂਹਰੇ ਕਰ ਲਏ, ਉਹਦੀ ਪਰਛਾਈ ਉਹਦੇ ਵਿੱਚ ਹੈ। ਇਸੇ ਤਰ੍ਹਾਂ ਗੁਰੂ ਨਾਨਕ ਸਾਹਿਬ ਜੀ ਦੀ ਨੌਵੀਂ ਜੋਤ ਬਚਨ ਕਰ ਰਹੇ ਨੇ, ਕਹਿੰਦੇ ਇਸੇ ਤਰ੍ਹਾਂ ਉਸ ਪਰਮੇਸ਼ਰ ਦਾ ਵਾਸਾ ਹਰ ਇੱਕ ਵਿੱਚ ਹੈ। ਹੁਣ ਸ਼ੀਸ਼ੇ ਦੇ ਅੱਗੇ ਪਸ਼ੂ ਦਾ ਵਿਊ ਕਰ ਦਿਓ, ਉਹਦੇ ਅੱਗੇ ਪਸ਼ੂ ਦੀ ਪਰਛਾਈ ਆ ਜਾਣੀ ਹੈ, ਹੈ ਨਾ ਗੁਰੂ ਕੇ ਪਿਆਰਿਓ? ਤੇ ਇਸੇ ਤਰ੍ਹਾਂ ਉਸ ਨਿਰੰਕਾਰ ਨੇ ਆਪਣਾ ਵਾਸਾ ਹਰ ਇੱਕ ਪਾਸੇ ਕੀਤਾ ਹੋਇਆ। ਪੋਹ ਮਦ ਜਿਉ ਬਾਸ ਵਸਤ ਹੈ, ਮੁਕਰ ਮਾਹੇ ਜੈਸੀ ਛਾਈ। ਤੇ ਇੱਥੇ ਵੀ ਪਾਤਸ਼ਾਹ ਕਹਿੰਦੇ ਜਹ ਜਹ ਪੇਖੋ ਤਹ ਹਜੂਰ, ਦੂਰ ਕਤੋ ਨ ਜਾਈ।
ਰਵ ਰਹਿਆ, ਫਿਰ ਰਿਪੀਟ ਕੀਤਾ, ਦ੍ਰਿੜ ਕਰਵਾ ਰਹੇ ਨੇ। ਰਵ ਰਹਿਆ ਸਰਬੱਤਰ ਮੈਂ ਮਨ ਸਦਾ ਧਿਆਈ। ਐ ਮੇਰੇ ਮਨਾ, ਫਿਰ ਉਹਨੂੰ ਧਿਆ, ਕਿਤੇ ਹੋਰ ਨਾ ਕਿਸੇ ਮਗਰ ਲੱਗ ਜਾਈਂ, ਐਵੇਂ ਕਿਸੇ ਦੇਹ ਧਾਰੀ ਦੇ ਚੇਲਾ ਨਾ ਬਣ ਜਾਈਂ। ਗੁਰੂ ਪਿਆਰਿਓ, ਸਾਹਿਬ ਦੇ ਬਚਨ ਨੇ, ਮਨ ਸਦਾ ਧਿਆਈ। ਕਿਉਂ? ਉਹਦਾ ਫਾਇਦਾ ਕੀ ਹੈ ਧਿਆਨ ਦਾ? ਇਹ ਜਿਹੜੇ ਦੁਨਿਆਵੀ ਗੁਰੂ ਬਣ ਜਾਂਦੇ ਆ ਸਾਡੇ, ਚਲੋ ਜਿਹੜੇ ਸਤਿਕਾਰਯੋਗ ਨੇ, ਜਿਨ੍ਹਾਂ ਦਾ ਸਤਿਕਾਰ ਹੈ, ਜਿਹੜੇ ਨਿਰੰਕਾਰ ਨਾਲ ਜੋੜਦੇ ਨੇ ਦੇਹਧਾਰੀ, ਉਹ ਚੰਗੇ ਨੇ, ਉਹਨਾਂ ਦੀ ਸੰਗਤ ਕਰੋ। ਪਰ ਜਿਹੜੇ ਗੁਰੂ ਨਾਲੋਂ ਤੋੜ ਕੇ ਆਪਣੇ ਆਪ ਗੁਰੂ ਬਣ ਬੈਠਦੇ ਆ, ਜਿਸ ਤਰ੍ਹਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਵੇਲੇ 22 ਗੁਰੂ ਬਣ ਗਏ ਸਨ, ਬਣੇ ਸਨ ਨਾ 22 ਮੰਜੀਆਂ, ਸੋਢੀਆਂ ਨੇ ਲਾ ਲਈ ਸਨ 22 ਮੰਜੀਆਂ ਕਿਹਾ ਗਿਆ ਉਹਨੂੰ, 22 ਗੁਰੂ। ਪਰ ਜਦੋਂ ਅਸਲੀਅਤ ਸਾਹਮਣੇ ਆਈ, ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਿਹਾ, ਜਿੱਥੇ ਉਹ ਬੈਠੇ ਸਨ ਆਪਣੇ ਮੌਲਾ ਰੂਪ ਦੇ ਅੰਦਰ, ਫੱਕਰ ਰੂਪ ਦੇ ਅੰਦਰ, ਕਿਉਂਕਿ ਇਹਨਾਂ ਦਾ ਪਹਿਲਾ ਨਾਮ, ਦੋਨੇ ਚੀਜ਼ਾਂ ਨਾਲ ਨਾਲ ਗੁਰੂ ਕੇ ਪਿਆਰਿਓ ਸਾਂਝ ਕਰੀ ਜਾਈਏ, ਸਮੇਂ ਦੇ ਵਿੱਚ ਰਹਿਣਾ। ਇਹਨਾਂ ਦਾ ਪਹਿਲਾ ਨਾਮ ਤਿਆਗਮਲ ਸੀ। ਤਿਆਗਮਲ, ਤਿਆਗੀ ਸਨ ਬੜੇ ਬੜੇ, ਆਪਣੇ ਉਸ ਪਰਮੇਸ਼ਰ ਦੇ ਭੈ ਵਿੱਚ ਰਹਿ ਕੇ ਦੁਨੀਆਦਾਰੀ ਤੋਂ ਦੂਰ। ਇਹਨਾਂ ਦਾ ਨਾਮ ਹੀ ਤਿਆਗਮਲ ਸੀ। ਤੇ ਜਦੋਂ ਇਹਨਾਂ ਨੇ ਕਰਤਾਰਪੁਰ ਦੀ ਜਦੋਂ ਜੰਗ ਹੋਈ ਨਾ, ਇਹਨਾਂ ਦੇ ਪਿਤਾ ਗੁਰੂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਇਹਨਾਂ ਦੇ ਪਿਤਾ ਸਨ। ਇਹਨਾਂ ਦੇ ਮਾਤਾ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਤਿੰਨ ਮਹਿਲ ਸਨ ਗੁਰੂ ਪਿਆਰਿਓ, ਤਿੰਨ ਮਹਿਲ, ਤਿੰਨ ਧਰਮ ਸੁਪਤਨੀਆਂ। ਮਾਤਾ ਮਰਵਾਹੀ ਜੀ, ਮਾਤਾ ਛੋਟੇ ਸਨ ਆਪਣੇ, ਮਾਤਾ ਨਾਨਕੀ ਜੀ, ਮਾਤਾ ਦਮੋਦਰੀ ਜੀ, ਤਿੰਨ ਮਹਿਲ ਸਨ। ਤੇ ਮਾਤਾ ਜਿਹੜੇ ਬਾਬਾ ਗੁਰਦਿੱਤਾ ਜੀ, ਬੀਬੀ ਬੀਰੋ ਜੀ, ਬਾਬਾ ਸੂਰਜਮਲ, ਬਾਬਾ ਅਣੀ ਰਾਏ, ਤੇ ਗੁਰੂ ਕੇ ਪਿਆਰਿਓ ਇਸ ਤਰ੍ਹਾਂ ਇਹ ਭਰਾ ਸਨ, ਭੈਣ ਸੀ ਬੀਰੋ। ਤੇ ਇਹ ਮਾਤਾ ਨਾਨਕੀ ਦੇ ਉਦਰ ਤੋਂ ਪੈਦਾ ਹੋਏ, ਪਿਤਾ ਗੁਰੂ ਹਰਗੋਬਿੰਦ ਸਾਹਿਬ ਜੀ ਸਨ। ਤੇ ਜਦੋਂ ਕਰਤਾਰਪੁਰ ਦੀ ਜੰਗ ਹੋਈ ਨਾ, ਉੱਥੇ ਇਹਨਾਂ ਨੇ ਸੀਗੇ ਤਿਆਗੀ, ਪਰ ਜਦੋਂ ਹੁਣ ਪਿਤਾ ਤੇ ਭਾਰੀ ਬਣੀ ਹੋਵੇ, ਪਰਿਵਾਰ ਤੇ ਭਾਰੀ ਬਣੀ ਹੋਵੇ, ਬੇਨਤੀ ਹੈ ਪਤੇ ਭਾਰੀ ਸ਼ਬਦ ਨੂੰ ਵਰਤਣਾ ਨਹੀਂ ਚਾਹੀਦਾ, ਪਰ ਜਦੋਂ ਪਰਿਵਾਰ ਵਿੱਚ ਕੋਈ ਐਸਾ ਜੰਗ ਦਾ ਮਾਹੌਲ ਬਣ ਗਿਆ ਹੋਵੇ, ਉਦੋਂ ਫਿਰ ਘਰ ਦਾ ਮੈਂਬਰ ਕੋਈ ਵੀ ਹੋਵੇ, ਭਾਵੇਂ ਜ਼ਖਮੀ ਹੋਵੇ, ਉਹ ਫਿਰ ਵੀ ਉਹ ਮੈਦਾਨੇ ਜੰਗ ਵਿੱਚ ਨਿੱਤਰ ਪੈਂਦਾ। ਤੇ ਇਹਨਾਂ ਨੇ ਉਸ ਵਕਤ ਉਹ ਤੇਗ ਵਾਹੀ, ਉਹ ਤੇਗ ਵਾਹੀ, ਭਾਵ ਦੁਸ਼ਮਣਾਂ ਦੇ ਆਹੂ ਲਾਹ ਦਿੱਤੇ ਮੈਦਾਨੇ ਜੰਗ ਵਿੱਚ, ਕਰਤਾਰਪੁਰ ਸਾਹਿਬ ਦੀ ਮੈਦਾਨੇ ਜੰਗ ਵਿੱਚ ਆਹੂ ਲਾਹ ਦਿੱਤੇ। ਤੇ ਗੁਰੂ ਹਰਗੋਬਿੰਦ ਸਾਹਿਬ ਜੀ ਮੈਦਾਨੇ ਜੰਗ ਵਿੱਚ ਜਦੋਂ ਨਿਗਾਹ ਮਾਰ ਰਹੇ ਹੈ ਕਿ ਗੁਰੂ ਕੇ ਸਿੱਖ ਕਿਸ ਤਰ੍ਹਾਂ ਆਪਣੇ ਜਾਨਾਂ ਤਲੀ ਤੇ ਰੱਖ ਕੇ ਲੜ ਰਹੇ ਹੈ ਜ਼ੁਲਮ ਦੇ ਖਿਲਾਫ, ਉਹਨਾਂ ਵਿੱਚ ਉਹਨਾਂ ਦਾ ਸੁਪੁੱਤਰ ਵੀ ਸੀ ਤਿਆਗਮਲ। ਤੇ ਜਦੋਂ ਇਹਨਾਂ ਨੂੰ ਦੇਖਿਆ, ਇਹਨਾਂ ਕੋਲ ਆਏ ਤੇ ਬੜੇ ਖੁਸ਼ ਹੋਏ, ਗਲਵੱਕੜੀ ਵਿੱਚ ਲਏ, ਕਹਿੰਦੇ ਤਿਆਗ ਮੱਲਾ, ਕਹਿੰਦੇ ਅੱਜ ਤੇ ਬੜੀ ਕਮਾਲ ਕਰ ਦਿੱਤੀ, ਤੂੰ ਤੇ ਤੇਗ ਦਾ ਧਨੀ ਹੈ, ਤੇਗ ਬਹਾਦਰ ਹੈ। ਤੇ ਉਸ ਦਿਨ ਤੋਂ ਇਹਨਾਂ ਦਾ ਨਾਮ ਹੀ ਤੇਗ ਬਹਾਦਰ ਪੈ ਗਿਆ। ਉਚਾਰਨ ਕਰੋ ਸਤਨਾਮ ਸ੍ਰੀ ਵਾਹਿਗੁਰੂ। ਉਹੀਓ ਤੇਗ ਬਹਾਦਰ ਫਿਰ ਜਿਨ੍ਹਾਂ ਨੇ ਗੁਰੂ ਕੇ ਪਿਆਰਿਓ ਆਪਣਾ ਬਲੀਦਾਨ ਇੱਕ ਦੂਜੇ ਧਰਮ ਨੂੰ ਬਚਾਉਣ ਦੀ ਖਾਤਰ, ਆਪਣੇ ਆਪ ਨੂੰ ਨਹੀਂ, ਦੂਜੇ ਧਰਮ ਦੇ ਉੱਪਰ ਕੋਈ ਮੁਸ਼ਕਲ ਆਈ ਤੇ ਆਪਾ ਕੁਰਬਾਨ ਕਰ ਦਿੱਤਾ। ਉਸ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਅੱਜ ਸ਼ਹਾਦਤ ਦਾ ਦਿਹਾੜਾ ਹੈ। ਤੇ ਇਹ ਹੁਣ ਸਾਨੂੰ ਉਸ ਪਰਮੇਸ਼ਰ ਨੂੰ ਧਿਆਣ ਦੀ ਕਿਉਂ ਲੋੜ ਹੈ ਜਿਹੜਾ ਸਾਡੇ ਨੇੜੇ ਹੈ? ਪਾਤਸ਼ਾਹ ਕਹਿੰਦੇ ਜਿਹੜਾ ਸਾਰਿਆਂ ਪਾਸੇ ਵਿਆਪਕ ਹੈ, ਸਰਵ ਵਿਆਪਕ ਹੈ, ਕਹਿੰਦੇ ਉਹਨੂੰ ਧਿਆਨ ਦਾ ਇਹ ਫਾਇਦਾ, ਈਤ ਊਤ ਨਹੀਂ ਵਿਛੜੈ। ਕਹਿੰਦੇ ਇੱਥੇ ਅਤੇ ਉੱਥੇ। ਦੁਨਿਆਵੀ ਜਿਹੜਾ ਗੁਰੂ ਬਣਦਾ ਉਹ ਤੁਹਾਨੂੰ ਇੱਥੇ ਸੁੱਖ ਦੇ ਸਕਦਾ। ਹੋ ਸਕਦਾ ਤੁਹਾਡੀ ਝੋਲੀ ਵਿੱਚ ਕੋਈ ਪੈਸਾ ਪਾ ਦੇ, ਤੁਹਾਡੀ ਝੋਲੀ ਵਿੱਚ ਕੋਈ ਵਸਤ ਪਾ ਦੇ, ਉਹ ਤੁਹਾਨੂੰ ਇੱਥੇ ਸੁੱਖ ਦੇਗੀ। ਜਦੋਂ ਗੁਰੂ ਕੇ ਪਿਆਰਿਓ, ਜਦੋਂ ਗੁਰੂ ਹਰਗੋਬਿੰਦ, ਗੁਰੂ ਤੇਗ ਬਹਾਦਰ ਸਾਹਿਬ ਦੇ ਫਰਜ਼ੰਦ, ਇਹਨਾਂ ਦੇ ਤੇ ਪੁੱਤਰ ਸਨ ਨਾ, ਜਿਹੜੇ ਗੋਬਿੰਦ ਰਾਏ ਤੋਂ ਗੁਰੂ ਗੋਬਿੰਦ ਸਿੰਘ ਬਣੇ। ਗੁਰੂ ਕੇ ਪਿਆਰਿਓ, ਉਹ ਤੋਂ ਪਹਿਲਾਂ ਗੁਰੂ ਹਰਗੋਬਿੰਦ ਸਾਹਿਬ, ਇਹਨਾਂ ਦੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਿਤਾ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪੁੱਤਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਤੇ ਇਹਨਾਂ ਦੇ ਪਿਤਾ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ। ਜਦੋਂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਹੁਣ ਖਿਆਲ ਕਰਿਓ, ਤੇ ਜਹਾਂਗੀਰ ਇਹ ਆਪਸ ਵਿੱਚ ਮਿੱਤਰ ਹੋ ਗਏ। ਪੰਚਮ ਪਾਤਸ਼ਾਹ ਜੀ ਸ਼ਹਾਦਤ ਹੋ ਗਈ। ਉਹ ਸ਼ਹਾਦਤ ਨੂੰ ਕਰਾਉਣ ਵਾਲਾ ਚੰਦੂ ਸੀ। ਚੰਦੂ ਜਿਹੜਾ ਇੱਕ ਹਿੰਦੂ ਮਿਨਿਸਟਰ ਸੀ, ਉਹਦਾ ਕੈਬਨਿਟ ਦਾ ਮੰਤਰੀ ਸੀ ਜਹਾਂਗੀਰ ਦਾ। ਤੇ ਉਹਨੇ ਕਿਹਾ ਕਿ ਮੇਰਾ ਹੁਣ ਜਿਹੜਾ ਝੂਠ ਹੈ, ਝੂਠ ਬਹੁਤ ਆ, ਲੁਕਦਾ ਨਹੀਂ ਹੈਗਾ। ਝੂਠ ਅਕਸਰ ਭਾਵੇਂ ਸਾਲਾਂ ਬਾਅਦ ਬਾਹਰ ਆਵੇ ਤੇ ਫਿਰ ਉਸ ਇਨਸਾਨ ਨੂੰ ਲੋਕ ਫਿਟਕਾਰਾਂ ਦਿੰਦੇ ਆ।
ਬਾਅਦ ਵਿੱਚ ਵੀ ਭਾਵੇਂ ਉਹ ਉੱਥੇ ਮਿਲੇ ਨਾ ਉਹਨਾਂ ਨੂੰ, ਪਰ ਬਾਅਦ ਵਿੱਚ ਉਹ ਫਟਕਾਰਾਂ ਦੇਣਗੇ ਕਿ ਇਹੋ ਜਿਹਾ ਇਨਸਾਨ ਸੀ। ਤੇ ਚੰਦੂ ਨੂੰ ਵੀ ਡਰ ਪਿਆ ਕਿ ਮੈਂ ਤੇ ਸਾਰਾ ਕੁਝ ਕੀਤਾ, ਇਹਨਾਂ ਨੂੰ ਮਰਵਾਉਣ ਤੱਕ ਗਿਆ, ਸ਼ਹਾਦਤਾਂ ਹੋ ਗਈਆਂ ਕਿ ਮੈਂ ਇਹਨਾਂ ਨੂੰ ਤੱਤੀ ਤਵੀ ਤੱਕ ਬਿਠਾ ਦਿੱਤਾ, ਸ਼ਹੀਦੀ ਹੋ ਗਈ। ਹੁਣ ਇਹਨਾਂ ਦਾ ਪੁੱਤਰ ਜਹਾਂਗੀਰ ਦੇ ਨੇੜੇ ਹੋ ਗਿਆ, ਇਹਨੂੰ ਵੀ ਦੂਰ ਕੀਤਾ ਜਾਵੇ। ਚਲੋ ਮੈਂ ਬਹੁਤ ਡੂੰਘਾਈ ਵਿੱਚ ਨਾ ਜਾਵਾਂ। ਤੇ ਜਦੋਂ ਕਹਿੰਦੇ ਨੇੜਤਾ ਲੱਗੀ ਨਾ ਨਜ਼ਰ ਇਹਨਾਂ ਦੀ ਆਣ, ਤੇ ਬੜਾ ਇਤਿਹਾਸ ਡੂੰਘਾ ਹੈ। ਤੇ ਇਹ ਦਿੱਲੀ ਤੋਂ ਜਦੋਂ ਆਗਰੇ ਵੱਲ ਨੂੰ ਆ ਰਹੇ, ਰਸਤੇ ਵਿੱਚ ਇਹਨਾਂ ਨੇ ਨਾ ਕਿਤੇ ਥੋੜ੍ਹਾ ਟਿਕਾਣਾ ਕੀਤਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਤੇ ਉਧਰ ਜਹਾਂਗੀਰ ਨੇ। ਇੱਕ ਇੱਕ ਤੰਬੂ ਵਿੱਚ ਬੈਠੇ ਹੈ। ਗੁਰੂ ਖਾਲਸਾ ਜੀ ਖਿਆਲ ਕਰਿਓ, ਇੱਕ ਇੱਕ ਤੰਬੂ ਵਿੱਚ ਬੈਠੇ ਹੈ ਤੇ ਇੱਕ ਗੁਰੂ ਕਾ ਸਿੱਖ ਘਾਹ ਖੋਤਣ ਵਾਲਾ, ਜਿਹੜਾ ਘਾਹ ਖੋਤ ਕੇ ਕਿਰਤ ਕਰਕੇ ਆਪਣਾ ਗੁਜ਼ਾਰਾ ਕਰਦਾ। ਤੇ ਉਹ ਜਦੋਂ ਪਤਾ ਲੱਗਿਆ ਕਿ ਇੱਥੇ ਸਾਡੇ ਸਤਿਗੁਰੂ ਜੀ ਆਏ ਹੋਏ ਆ, ਤੇ ਉਹਨੇ ਆਪਣੇ ਕੋਲੋਂ ਜਿਹੜਾ ਪੈਸਾ ਕਮਾਇਆ ਸੀ, ਦਬੜਾ ਕਹਿ ਲਓ ਜਾਂ ਰੁਪਈਆ ਕਹਿ ਲਓ, ਕੁਛ ਵੀ ਕਹਿ ਲਓ, ਪੈਸਾ ਕਹਿ ਲਓ ਇੱਕ, ਤੇ ਕਹਿੰਦੇ ਉਹ ਪੈਸਾ ਉਹਨੇ ਨਾ ਜਾ ਕੇ ਪਤਾ ਲੱਗਾ ਕਿ ਪਾਤਸ਼ਾਹ ਕਿੱਥੇ ਨੇ, ਤੇ ਉਹ ਚੌਬਦਾਰ ਕਹਿੰਦੇ ਕਿ ਪਾਤਸ਼ਾਹ ਆਹ ਤੰਬੂ 'ਚ ਨੇ। ਹੁਣ ਪਾਤਸ਼ਾਹ ਕਹਿੰਦੇ ਸਨ ਜਹਾਂਗੀਰ ਨੂੰ, ਤੇ ਕਹਿੰਦੇ ਉੱਥੇ ਜਾ ਕੇ ਉਹਨੇ ਰੁਪਈਆ ਚੜ੍ਹਾ ਦਿੱਤਾ। ਗੁਰੂ ਪਿਆਰਿਓ ਖਿਆਲ ਕਰਿਓ, ਰੁਪਈਆ ਚੜ੍ਹਾ ਦਿੱਤਾ। ਕਹਿੰਦੇ ਭਾਈ ਤੂੰ ਰੁਪਈਆ ਚੜ੍ਹਾ ਰਿਹਾ, ਮੰਗ। ਕਹਿੰਦੇ ਮੈਨੂੰ ਹੋਰ ਕੀ ਪਾਤਸ਼ਾਹ ਚਾਹੀਦਾ, ਮੈਨੂੰ ਮੁਕਤੀ। ਉਹ ਕਹਿੰਦੇ ਮੈਂ ਮੁਕਤੀ ਵਾਲਾ ਨਹੀਂ ਹੈਗਾ, ਮੈਂ ਤੇ ਤੈਨੂੰ ਦੁਨਿਆਵੀ ਖੁਸ਼ੀਆਂ ਦੇ ਸਕਦਾ, ਦੁਨਿਆਵੀ। ਮੰਗ ਕੀ ਰਾਜ ਭਾਗ ਚਾਹੀਦਾ, ਕੋਈ ਜਗੀਰ ਚਾਹੀਦੀ ਹੈ? ਕਹਿੰਦੇ ਨਹੀਂ ਨਹੀਂ, ਮੈਨੂੰ ਨਹੀਂ ਕੁਝ ਚਾਹੀਦਾ, ਮੈਨੂੰ ਤੇ ਮੁਕਤੀ ਚਾਹੀਦੀ ਹੈ ਪਾਤਸ਼ਾਹ, ਆਪਣੇ ਚਰਨਾਂ 'ਚ ਮੁਕਤੀ ਪਾ, ਆਪਣੇ ਚਰਨਾਂ 'ਚ ਸਥਾਨ ਦੇ। ਕਹਿੰਦੇ ਫਿਰ ਦੂਜੇ ਪਾਸੇ ਹੈ ਸੱਚਾ ਪਾਤਸ਼ਾਹ, ਦੂਜੇ ਪਾਸੇ ਹੈ। ਉਹਨੇ ਕਹਿੰਦੇ ਆਪਣੀ ਜਿਹੜਾ ਪੈਸਾ ਚੜ੍ਹਾਇਆ ਸੀ ਨਾ ਜਹਾਂਗੀਰ ਨੇ, ਜਹਾਂਗੀਰ ਦੇ ਅੱਗੇ, ਉਹ ਵੀ ਉੱਥੋਂ ਚੱਕ ਲਿਆ। ਉਚਾਰਨ ਕਰੋ ਸਤਿਨਾਮ ਸ਼੍ਰੀ ਵਾਹਿਗੁਰੂ। ਕਹਿੰਦਾ ਮੈਂ ਤੇਰੇ ਅੱਗੇ ਨਹੀਂ ਫਿਰ ਰੱਖਦਾ। ਫਿਰ ਕਹਿਣ ਤੋਂ ਭਾਵ ਕੀ ਹੈ ਗੁਰੂ ਕੇ ਪਿਆਰਿਓ, ਕਿ ਇਹ ਸੱਚੇ ਪਾਤਸ਼ਾਹ ਦਾ ਨਾਮ ਧਿਆਨ ਦਾ ਫਾਇਦਾ ਕੀ ਹੈ? ਦੁਨੀਆਦਾਰ ਦਾ ਸਤਿਕਾਰ ਤੇ ਕਰੋ, ਉਹਨੂੰ ਸਾਰਾ ਕੁਝ ਮੰਨ ਕੇ ਨਾ ਬੈਠੋ। ਇਹਦਾ ਨਾਮ ਧਿਆਨ ਦਾ ਫਾਇਦਾ ਕੀ ਹੈ? ਈਤ ਊਤ ਨਹੀਂ ਵਿਛੜੈ। ਇਹ ਉਸ ਦਰਗਾਹ ਵਿੱਚ ਵੀ ਕੰਮ ਆਉਂਦਾ ਹੈ। ਨਾਨਕ ਕੱਚੜਿਆਂ ਸਿਉ ਤੋੜ ਢੂੰਡ ਸੱਜਣ ਸੰਤ ਪੱਕਿਆਂ। ਕਿਉਂ? ਕਹਿੰਦੇ ਉਹ ਜੀਵੰਦੇ ਵਿਛੜੇ ਜਿਹੜੇ ਦੁਨੀਆਦਾਰ ਨੇ, ਦੁਨੀਆ ਵਾਲੇ, ਕਹਿੰਦੇ ਉਹ ਜੀਵੰਦੇ ਵਿਛੜੇ, ਉਹ ਮੋਇਆਂ ਨਾ ਜਾਈ ਛੋੜ। ਜਿਹੜੇ ਪੱਕੇ ਨੇ ਇਹ ਸ਼ਬਦ ਗੁਰੂ। ਹੁਣ ਮੈਂ ਤੇ ਗੁਰੂ ਕੇ ਪਿਆਰਿਓ ਕੰਧ ਬਣ ਜਾਂਦਾ, ਮੈਂ ਤੇ ਪ੍ਰਧਾਨ ਜੀ ਦੇ ਅੱਗੇ ਹੁਣ ਮੈਂ ਕੋਈ ਵਿਚਾਰ ਕਰਦਾ ਚੰਗਾ ਨਹੀਂ ਲੱਗਦਾ। ਜਦੋਂ ਉਹ ਪ੍ਰਧਾਨ ਜੀ ਨਿਕਲੇ ਮੇਰਾ ਮਨ ਹਿੱਲ ਗਿਆ ਕਿ ਵਿਦਵਾਨ ਸੱਜਣ ਬੈਠੇ ਅੰਦਰ, ਕਿਉਂਕਿ ਜਦੋਂ ਇਹ ਗੱਲ ਕਰਦੇ ਆ ਵੱਡਾ ਸਾਰਾ ਸਾਰਾ ਖਜ਼ਾਨਾ ਜਿਸ ਤਰ੍ਹਾਂ ਸਮੁੰਦਰ ਨੂੰ ਪਾ ਦੇਣਾ ਨਾ ਕੁੱਜੇ ਵਿੱਚ, ਥੋੜ੍ਹੇ ਗੱਲ ਵਿੱਚ ਇਹ ਥੋੜ੍ਹੇ ਸਮੇਂ ਵਿੱਚ ਸਾਰਾ ਕੁਝ ਤੁਹਾਨੂੰ ਦੱਸ ਚੁੱਕੇ ਆ। ਮੈਂ ਆਉਣਾ ਸੀ ਇੱਥੇ ਆਪਣਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਾਵਨ ਸਥਾਨ ਤੇ ਦੂਖ ਨਿਵਾਰਨ ਸਾਹਿਬ, ਜੋ ਤੁਹਾਨੂੰ ਦੱਸ ਚੁੱਕੇ ਆ ਪਹਿਲਾਂ ਕਿ ਕਿਸ ਤਰ੍ਹਾਂ ਇਹ ਪੰਚਮੀ ਭਰਦੀ ਹੈ, ਕਿਸ ਤਰ੍ਹਾਂ ਇੱਥੇ ਆਇਆ ਸਾਰੇ ਦੁੱਖ ਦਲਿੱਦਰ ਦੂਰ ਹੋ ਜਾਂਦੇ ਆ। ਉਹ ਤੁਸੀਂ ਪਹਿਲਾਂ ਸਮਝ ਚੁੱਕੇ ਹੋ, ਉਹਨਾਂ ਨੂੰ ਤੁਹਾਨੂੰ ਸਾਂਝ ਕਰ ਚੁੱਕੇ ਆ ਤੁਹਾਡੇ ਨਾਲ। ਪਰ ਹੁਣ ਸਮਾਂ ਇਜਾਜ਼ਤ ਨਹੀਂ ਦੇ ਰਿਹਾ ਕਿ ਉਹ ਵੀ ਸਾਂਝ ਕੀਤੀ ਜਾਵੇ। ਅਸੀਂ ਉਸ ਧਰਤੀ ਦੇ ਗੁਰੂ ਕੇ ਪਿਆਰਿਓ ਵਾਸੀ ਹਾਂ। ਇਸ ਦੂਖ ਨਿਵਾਰਨ ਸਾਹਿਬ, ਸ੍ਰੀ ਦੂਖ ਨਿਵਾਰਨ ਸਾਹਿਬ ਜੋ ਗੁਰਦੁਆਰਾ ਸੁਭਾਏਮਾਨ ਹੈ, ਤੇ ਉਧਰ ਗੁਰਦੁਆਰਾ ਸ੍ਰੀ ਬਹਾਦਰਗੜ੍ਹ ਸਾਹਿਬ ਤੇ ਇੱਧਰ ਗੁਰਦੁਆਰਾ ਸ੍ਰੀ ਮੋਤੀ ਬਾਗ ਸਾਹਿਬ, ਇਹ ਸ਼ਹਿਰ ਸਾਰਾ ਵਿਚਾਲੇ ਹੈ। ਤੇ ਅਸੀਂ ਜਿੱਧਰ ਨੂੰ ਵੀ ਜਹ ਜਹ ਪੇਖੋ ਤਹ ਹਜੂਰ, ਅਸੀਂ ਜਿੱਧਰ ਨੂੰ ਵੀ ਦੇਖ ਲਈਏ ਗੁਰੂ ਪਾਤਸ਼ਾਹ ਤੇ ਸਾਨੂੰ ਕਹਿੰਦੇ ਆ, ਤੇ ਹੈ ਅਸੀਂ ਬੜੇ ਭਾਗਾਂ ਵਾਲੇ ਆ ਕਿ ਸਾਰੇ ਪਾਸੇ ਹੀ ਪਾਤਸ਼ਾਹ ਨੇ ਆਪਣਾ ਹੀ ਪਹਿਰਾ ਕੀਤਾ। ਅਸੀਂ ਪਟਿਆਲੇ ਦੇ ਵਾਸੀ ਹੋਣ ਦੇ ਨਾਤੇ ਇਸ ਗੱਲੋਂ ਖੁਸ਼ਕਿਸਮਤ ਹਾਂ। ਸੋ ਸਮਾਂ ਸੰਪੂਰਨ ਹੋ ਗਿਆ ਗੁਰੂ ਕੇ ਪਿਆਰਿਓ, ਮਨ ਤੇ ਨਹੀਂ ਸੀ ਕਰ ਰਿਹਾ ਕਿ ਸਮਾਪਤੀ ਕੀਤੀ ਜਾਵੇ, ਪਰ ਹੁਣ ਇਜਾਜ਼ਤ ਵੀ ਨਹੀਂ ਦੇ ਰਿਹਾ ਸਮਾਂ। ਤੇ ਆਓ ਹੁਣ ਫਤਿਹ ਦੀ ਸਾਂਝ ਕਰੋ, ਕੋਈ ਰਸਨਾ ਵਾਂਝੀ ਨਾ ਰਵੇ ਜਿਹੜੀ ਫਤਿਹ ਦੇ ਅੰਦਰ ਸ਼ਾਮਲ ਨਾ ਹੋਵੇ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।